ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਗਲਾ ਅਧਿਆਇ 7, ਸੁਪਨਿਆਂ ਦੇ ਘਰ ਦਾ ਨੀਂਹ ਪੱਥਰ। ਸਾਹ ਲੈਣਾ ਜੀਣਾ ਨਹੀਂ ਹੁੰਦਾ, ਜੀਣਾ ਤਾਂ ਸੂਰਜ ਬਣਨਾ ਹੁੰਦਾ ਹੈ, ਜੋ ਆਪਣੇ ਨੂਰ ਨਾਲ ਦੂਰ ਦੂਰ ਤੱਕ ਚੁਗਿਰਦੇ ਨੂੰ ਰੌਸ਼ਨ ਕਰ ਦੇਵੇ। ਇਹ ਦਰਿਆ ਵਾਂਗ ਹੁੰਦਾ ਹੈ, ਉਛਲਦਾ, ਕੁੱਦਦਾ ਤੇ ਅੱਗੇ ਵਧਦਾ ਹੈ। ਮੌਸਮ ਬਹਾਰ ਹੁੰਦਾ ਹੈ, ਨਵੇਂ ਰੰਗ ਰੂਪ ਦੀਆਂ ਬੁਲੰਦੀਆਂ ਛੂਹਣਾ ਤੇ ਆਪਣੇ ਚੁਗਿਰਦੇ ਨੂੰ ਮਹਿਕਾਂ ਨਾਲ ਭਰਨਾ, ਸੰਗੀਤ ਦੀ ਅੰਮ੍ਰਿਤ ਧੁਨ ਦੀ ਤਰ੍ਹਾਂ ਸਰੋਤਿਆਂ ਨੂੰ ਰੂਹਾਨੀ ਸਰੂਰ ਬਖਸ਼ਣਾ ਹੁੰਦਾ ਹੈ। ਚਹਿਕਦੇ ਪੰਛੀਆਂ ਵਾਂਗ ਉੱਚੀਆਂ ਉਡਾਨਾਂ ਭਰਨਾ ਤੇ ਹਵਾ ਦੀ ਤਰ੍ਹਾਂ ਖੁੱਲ੍ਹੇ ਦਰ ਤੇ ਦਸਤਕ ਦੇਣਾ ਹੁੰਦਾ ਹੈ। ਤੂਫਾਨਾਂ ਤੇ ਬਿਜਲੀਆਂ ਨਾਲ ਅੱਖ ਮਚੋਲੀ ਕਰਦੇ ਉਸ ਦਾਤ ਨੂੰ ਸੰਭਾਲਣ ਦਾ ਨਾਂ ਹੈ, ਜਿਸ ਨੇ ਕਤਰੇ ਤੋਂ ਮੋਤੀ ਬਣਨਾ ਹੈ। 2 ਮਈ 2018 ਨੂੰ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾ ਕੇ ਪਹਿਲੇ ਮੈਂਬਰ ਸ਼੍ਰੀ ਅਰੁਣ ਕੁਮਾਰ ਸ਼ੁਕਲਾ, ਬਾਪੂ ਕੇਸਰ ਸਿੰਘ ਧਾਲੀਵਾਲ ਤੇ ਸਰਦਾਰ ਗੁਰਪ੍ਰੀਤ ਸਿੰਘ ਦੇ ਮਾਤਾ ਸਰਦਾਰਨੀ ਸੁਖਦਰਸ਼ਨ ਕੌਰ ਜੀ ਨੇ ਰੱਖਿਆ। ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਹਸਨਪੁਰ ਪਿੰਡ ਵਿਖੇ 7 ਸਾਲਾਂ ਵਿੱਚ ਹੀ ਵੱਡੀ ਬਿਲਡਿੰਗ ਤਿਆਰ ਕਰਵਾ ਲਈ। ਕਿਸੇ ਨੇ ਸੱਚ ਕਿਹਾ ਕਿ ਕੀਤੀ ਗਈ ਮਿਹਨਤ ਕਦੇ ਅਜਾਈਂ ਨਹੀਂ ਜਾਂਦੀ। 1.5 ਕਿੱਲੇ ਤੋਂ ਸੇਵਾ ਦਾ ਇਹ ਕਾਰਜ ਸ਼ੁਰੂ ਕਰਕੇ ਲੋੜਵੰਦਾਂ, ਅਣਗੌਲਿਆਂ ਤੇ ਮਰੀਜ਼ਾਂ ਨੂੰ ਸਹੂਲਤਾਂ ਮੁਹੱਈਆ ਕਰਾਉਣ ਲਈ ਹੋਰ ਜ਼ਮੀਨ ਖਰੀਦੀ ਗਈ। ਹੁਣ ਇੱਥੇ 50 ਬੈੱਡ ਵਾਲਾ ਹਸਪਤਾਲ ਤੇ ICU ਵੀ ਹੈ। ਇਸ ਤੋਂ ਇਲਾਵਾ ਇਸਤਰੀਆਂ ਤੇ ਮਰਦਾਂ ਦੇ ਰਹਿਣ ਲਈ ਅਲੱਗ-ਅਲੱਗ ਰਿਹਾਇਸ਼ ਦਾ ਪ੍ਰਬੰਧ ਹੈ। ਬੱਚਿਆਂ ਲਈ ਜਿੱਥੇ ਸਕੂਲ ਹੈ, ਉੱਥੇ ਹੀ ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਰੂਹਾਨੀਅਤ ਦਾ ਸਥਾਨ ਗੁਰਦੁਆਰਾ ਸਾਹਿਬ ਹੈ। ਖੇਡ ਦਾ ਵੱਡਾ ਮੈਦਾਨ ਤਿਆਰ ਕੀਤਾ ਜਾ ਰਿਹਾ ਹੈ। ਕੰਪਿਊਟਰ ਤੇ ਸਿਲਾਈ ਸੈਂਟਰ ਵੀ ਖੋਲ੍ਹੇ ਗਏ ਹਨ। ਪਸ਼ੂਆਂ ਲਈ ਵਾੜਾ ਹੈ, ਖੇਤ ਹਨ ਜਿੱਥੇ ਫਸਲ ਤੇ ਸਬਜ਼ੀ ਬੀਜੀ ਜਾਂਦੀ ਹੈ। ਪਸ਼ੂਆਂ ਦੀ ਗਿਣਤੀ 85 ਦੇ ਲਗਭਗ ਹੈ। ਗੁਰਦੁਆਰਾ ਸਾਹਿਬ ਵਿੱਚ ਸਵੇਰੇ ਸ਼ਾਮ ਪਾਠ ਤੇ ਕੀਰਤਨ ਹੁੰਦਾ ਹੈ। ਗੁਰਦੁਆਰਾ ਸਾਹਿਬ ਵਿਖੇ ਭਾਈ ਨਿਸ਼ਾਨ ਸਿੰਘ ਜੀ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਨ। ਇਸ ਸਿੰਘ ਦੇ ਸਿਰ ਵਿੱਚ ਕੀੜੇ ਪੈ ਗਏ ਸਨ। ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੇ ਇਸ ਦਾ ਇਲਾਜ ਕਰਵਾਇਆ। ਇਹ ਠੀਕ ਹੋਣ ਉਪਰੰਤ ਹੁਣ ਸੁਪਨਿਆਂ ਦੇ ਘਰ ਵਿੱਚ ਬਣੇ ਗੁਰਦੁਆਰਾ ਸਾਹਿਬ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਹਰ ਐਤਵਾਰ ਇੱਥੇ ਰਹਿਣ ਵਾਲੇ ਮਰੀਜ਼ਾਂ ਦਾ ਕੇਸੀ ਇਸ਼ਨਾਨ ਕਰਵਾਇਆ ਜਾਂਦਾ ਹੈ। ਇਸ਼ਨਾਨ ਕਰਨ ਤੋਂ ਪਹਿਲਾਂ ਇਹ ਜੰਗਲ ਪਾਣੀ ਜਾਂਦੇ ਹਨ, ਦਾਤਨ ਬੁਰਸ਼ ਕਰਦੇ ਹਨ, ਫਿਰ ਕੇਸਾਂ ਨੂੰ ਤੇਲ ਲਾ ਕੇ ਕੰਘੀ ਕੀਤੀ ਜਾਂਦੀ ਹੈ। ਮਰਦਾਂ ਦੇ ਜੂੜੇ ਕੀਤੇ ਜਾਂਦੇ ਹਨ ਤੇ ਫਿਰ ਦਸਤਾਰਾਂ ਸਜਾਈਆਂ ਜਾਂਦੀਆਂ ਹਨ। 125 ਤੋਂ ਵੱਧ ਮੈਂਬਰ ਇੱਥੇ ਅਜਿਹੇ ਹਨ ਜਿਨ੍ਹਾਂ ਦੇ ਸਿਰ ਉੱਤੇ ਟੀਮ ਦੇ ਮੈਂਬਰਾਂ ਵੱਲੋਂ ਦਸਤਾਰਾਂ ਸਜਾਈਆਂ ਜਾਂਦੀਆਂ ਹਨ।
125 ਦੇ ਲਗਭਗ ਉਹ ਮੈਂਬਰ ਹਨ ਜਿਹੜੇ ਆਪ ਹੀ ਦਸਤਾਰ ਸਜਾ ਲੈਂਦੇ ਹਨ। ਲੰਗਰ ਬਣਾਉਣ ਲਈ ਲੰਗਰ ਘਰ ਤੇ ਲੰਗਰ ਛਕਣ ਲਈ ਵੀ ਖੁੱਲ੍ਹੀ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ ਹੈ। ਇੱਥੇ ਮਰੀਜ਼ਾਂ ਨੂੰ ਖਾਣ ਪੀਣ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਹਰ ਚੀਜ਼ ਵਿੱਚ ਬਰਕਤਾਂ ਹੀ ਬਰਕਤਾਂ ਹਨ। ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ, ਅਪਾਰ ਕਿਰਪਾ ਹੈ। ਸੇਵਾ ਨੂੰ ਇੱਕ ਨਾ ਇੱਕ ਦਿਨ ਫਲ ਤਾਂ ਲੱਗਣਾ ਹੀ ਹੁੰਦਾ ਹੈ। ਮਨੁੱਖਤਾ ਦੀ ਸੇਵਾ ਰੱਬ ਦੀ ਅਸਲੀ ਪੂਜਾ ਹੈ। ਚਾਣਕਿਆ ਨੀਤੀ ਵਿੱਚ ਬਹੁਤ ਸੁੰਦਰ ਲਿਖਿਆ ਹੈ, ਜਿਨ੍ਹਾਂ ਮਨੁੱਖਾਂ ਦੇ ਦਿਲ ਵਿੱਚ ਦੂਜਿਆਂ ਦੇ ਭਲੇ ਦੀ ਭਾਵਨਾ ਹੁੰਦੀ ਹੈ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਕਦਮ ਕਦਮ ਤੇ ਉਹਨਾਂ ਨੂੰ ਸਾਰੇ ਸੁੱਖ ਮਿਲਦੇ ਰਹਿੰਦੇ ਹਨ। ਸੁਪਨਿਆਂ ਦਾ ਹਸਪਤਾਲ। ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਦਾ ਹਸਪਤਾਲ ਹੈ, ਜਿਸ ਵਿੱਚ ਦਿਮਾਗੀ ਤੌਰ ਤੇ ਪਰੇਸ਼ਾਨ ਤੇ ਹੋਰ ਬਿਮਾਰੀਆਂ ਨਾਲ ਪੀੜਤ ਰੋਗੀਆਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਦੀ ਸਮਾਜ ਨੂੰ ਇਹ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਅਣਗੌਲੇ ਹਨ, ਲੋੜਵੰਦ ਤੇ ਗਰੀਬ ਹਨ, ਮਾਨਸਿਕ ਤੌਰ ਤੇ ਪਰੇਸ਼ਾਨ ਹਨ, ਆਪਣਾ ਇਲਾਜ ਨਹੀਂ ਕਰਵਾ ਸਕਦੇ। ਉਹਨਾਂ ਦਾ ਇਸ ਹਸਪਤਾਲ ਵਿੱਚ ਮੁਫਤ ਇਲਾਜ ਕੀਤਾ ਜਾਂਦਾ ਹੈ। ਮਿਤੀ 18/4/2024 ਨੂੰ ਸਰਦਾਰ ਗੁਰਪ੍ਰੀਤ ਸਿੰਘ ਨੇ ਹਸਪਤਾਲ ਵਿੱਚ ਜੋ ਮਰੀਜ਼ ਦਾਖਲ ਸਨ, ਉਹਨਾਂ ਬਾਰੇ ਸੰਖੇਪ ਜਾਣਕਾਰੀ ਦਿੱਤੀ। ਉਹ ਹਰ ਮਰੀਜ਼ ਕੋਲ ਆਪ ਜਾਂਦੇ ਤੇ ਉਸ ਦਾ ਬੜੀ ਅਪਣੱਤ ਤੇ ਪਿਆਰ ਨਾਲ ਹਾਲ ਚਾਲ ਪੁੱਛਦੇ। ਇਸ ਹਸਪਤਾਲ ਦੇ ਮਰੀਜ਼ਾਂ ਬਾਰੇ ਜਾਣਕਾਰੀ ਕੁਝ ਇਸ ਤਰ੍ਹਾਂ ਹੈ। ਬਾਪੂ ਜਤਿੰਦਰਪਾਲ ਸਿੰਘ ਵੈਦਵਾਨ। ਬਾਪੂ ਜਤਿੰਦਰਪਾਲ ਸਿੰਘ ਵੈਦਵਾਨ ਇਸੇ ਹਸਪਤਾਲ ਵਿੱਚ ਦਾਖਲ ਹਨ। ਇਹਨਾਂ ਦੀ ਧੀ ਅਮਨਦੀਪ ਵੀ ਇੱਥੇ ਹੀ ਇਸਤਰੀਆਂ ਲਈ ਬਣਾਈ ਗਈ ਰਿਹਾਇਸ਼ ਵਿੱਚ ਰਹਿੰਦੀ ਹੈ। ਪਿਤਾ ਆਪਣੀ ਧੀ ਦਾ ਬਹੁਤ ਫਿਕਰ ਕਰਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਜਦੋਂ ਉਹਨਾਂ ਦਾ ਹਾਲ ਚਾਲ ਪੁੱਛਦੇ ਹਨ ਤਾਂ ਉਹ ਰੋਣ ਲੱਗ ਪੈਂਦੇ ਹਨ। ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਨੂੰ ਹੌਸਲਾ ਦਿੰਦੇ ਕਹਿੰਦੇ ਹਨ, ਬਾਪੂ ਜੀ ਰੋਵੋ ਨਾ, ਖੁਸ਼ ਰਿਹਾ ਕਰੋ। ਮੈਂ ਤੁਹਾਨੂੰ ਆਪਣੇ ਬਾਪੂ ਸਰਦਾਰ ਜੋਗਿੰਦਰ ਸਿੰਘ ਦੀ ਤਰ੍ਹਾਂ ਪਿਆਰ ਕਰਦਾ ਹਾਂ। ਤੁਸੀਂ ਆਪਣੀ ਬੇਟੀ ਦਾ ਕੋਈ ਫਿਕਰ ਨਾ ਕਰੋ। ਉਹ ਮੇਰੀ ਭੈਣ ਹੈ। ਮੈਂ ਆਪਣੇ ਆਖਰੀ ਸਵਾਸਾਂ ਤੱਕ ਆਪਣੀ ਭੈਣ ਨੂੰ ਆਪਣੇ ਨਾਲ ਰੱਖਾਂਗਾ। ਬਾਪੂ ਦੇ ਸੱਟ ਲੱਗ ਗਈ ਸੀ, ਹੁਣ ਠੀਕ ਹਨ। ਇਹਨਾਂ ਨੂੰ ਮੋਹਾਲੀ ਤੋਂ ਇੱਥੇ 12 ਨਵੰਬਰ 2021 ਨੂੰ ਲਿਆਂਦਾ ਗਿਆ ਸੀ। ਇੱਥੇ ਬਾਪੂ ਦੀ 17 ਜੁਲਾਈ 2024 ਨੂੰ ਮੌਤ ਹੋ ਗਈ। ਇਹਨਾਂ ਦਾ ਸੰਸਕਾਰ ਵੀ ਸੰਸਥਾ ਵੱਲੋਂ ਕੀਤਾ ਗਿਆ। ਮਾਤਾ ਕੁਲਦੀਪ ਕੌਰ। ਮਾਤਾ ਕੁਲਦੀਪ ਕੌਰ ਦੇ ਪਤੀ ਦਾ ਨਾਮ ਸਰਦਾਰ ਕੁਲਵੰਤ ਸਿੰਘ ਹੈ। ਇਹਨਾਂ ਦੇ ਦੋ ਬੱਚੇ, ਇੱਕ ਕੁੜੀ ਤੇ ਮੁੰਡਾ ਸੀ। ਕੁੜੀ ਗੁਰਸਿੱਖ ਪਰਿਵਾਰ ਵਿੱਚ ਵਿਆਹੀ ਹੋਈ ਹੈ। ਇਹਨਾਂ ਦਾ ਬੇਟਾ ਨਸ਼ੇ ਕਰਨ ਲੱਗ ਪਿਆ। ਮਾਤਾ ਨੂੰ ਅਧਰੰਗ ਯਾਨੀ ਪੈਰਾਲਾਈਸਿਸ ਹੋ ਗਿਆ। ਮਾਤਾ ਦਾ ਘਰਵਾਲਾ ਤੇ ਜਵਾਈ 24 ਜਨਵਰੀ 2024 ਨੂੰ ਇਸ ਨੂੰ ਸੁਪਨਿਆਂ ਦੇ ਘਰ ਛੱਡਣ ਆਏ। ਜਵਾਈ ਵਾਪਸ ਚਲਾ ਗਿਆ, ਪਰੰਤੂ ਉਸ ਦਾ ਪਤੀ ਆਪਣੀ ਪਤਨੀ ਕੋਲ ਹੀ ਰਿਹਾ। ਮਾਤਾ ਦਾ ਮੁੰਡਾ ਨਸ਼ੇ ਦਾ ਟੀਕਾ ਲਗਾਉਂਦੇ ਹੋਏ ਮੌਤ ਦੇ ਮੂੰਹ ਵਿੱਚ ਜਾ ਪਿਆ। 3-4 ਦਿਨਾਂ ਬਾਅਦ ਗੁਆਂਢੀਆਂ ਨੇ ਉਸ ਦੀ ਲਾਸ਼ ਘਰੋਂ ਬਾਹਰ ਕੱਢੀ ਤੇ ਉਸ ਦੇ ਪਿਤਾ ਨੂੰ ਦੱਸਿਆ। ਪਿਤਾ ਜਾ ਕੇ ਉਸ ਦਾ ਸੰਸਕਾਰ ਕਰਕੇ ਤੇ ਭੋਗ ਪਵਾ ਕੇ ਵਾਪਸ ਸੁਪਨਿਆਂ ਦੇ ਘਰ ਆਪਣੀ ਪਤਨੀ ਕੋਲ ਆ ਗਿਆ।
ਇਸ ਦੇ ਜਵਾਈ ਨੂੰ ਟੀਬੀ ਦੀ ਬਿਮਾਰੀ ਸੀ, ਉਹ ਡੀਐਮਸੀ ਹਸਪਤਾਲ ਦਾਖਲ ਸੀ। ਪੁੱਤਰ ਦੇ ਭੋਗ ਤੋਂ ਕੁਝ ਦਿਨਾਂ ਬਾਅਦ ਜਵਾਈ ਵੀ ਰੱਬ ਨੂੰ ਪਿਆਰਾ ਹੋ ਗਿਆ। ਬਾਪੂ ਵਿਚਾਰਾ ਕਰਮਾਂ ਦਾ ਮਾਰਿਆ ਆਪਣੀ ਧੀ ਕੋਲ ਜਵਾਈ ਦਾ ਸੰਸਕਾਰ ਕਰਨ ਤੇ ਅੰਤਮ ਰਸਮਾਂ ਪੂਰੀਆਂ ਕਰਨ ਲਈ ਗਿਆ ਹੋਇਆ ਹੈ। ਦੁੱਖਾਂ ਨੇ ਉਸ ਨੂੰ ਝੰਬ ਕੇ ਰੱਖ ਦਿੱਤਾ ਹੈ। ਪਤਨੀ ਹਸਪਤਾਲ ਵਿੱਚ ਪਈ ਹੈ, ਉਸ ਨੂੰ ਕੋਈ ਸੁੱਧ-ਬੁੱਧ ਨਹੀਂ। ਪੁੱਤਰ ਤੇ ਜਵਾਈ ਦੀ ਜਵਾਨੀ ਵਿੱਚ ਮੌਤ ਹੋ ਗਈ ਤੇ ਧੀ ਵਿਧਵਾ ਹੋ ਗਈ। ਇਹਨਾਂ ਨੂੰ ਸੁਪਨਿਆਂ ਦੇ ਘਰ ਆਇਆਂ 4 ਮਹੀਨੇ ਹੋ ਚੁੱਕੇ ਹਨ। ਮਾਤਾ ਕੁਲਦੀਪ ਕੌਰ ਦੀ ਪਿੱਠ ਪਿੱਛੇ ਵੱਡੇ ਵੱਡੇ ਜ਼ਖਮ ਸਨ ਜਦੋਂ ਇਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ। ਇਹ 11 ਮਈ 2024 ਨੂੰ ਇਸ ਦੁਨੀਆ ਤੋਂ ਕੂਚ ਕਰ ਗਈ। ਨੀਤੂ ਰਾਣੀ, ਇਸ ਦਾ ਉੱਪਰਲਾ ਹਿੱਸਾ ਸੜ ਗਿਆ ਸੀ, ਜਿਸ ਦਾ ਇੱਥੇ ਇਲਾਜ ਚੱਲ ਰਿਹਾ ਹੈ। ਮਾਤਾ ਰੀਟਾ ਰਾਣੀ, ਇਸ ਮਾਤਾ ਦੀ ਉਮਰ ਲਗਭਗ 60 ਸਾਲ ਦੀ ਹੈ। ਇਸ ਨੂੰ ਬਰਨਾਲੇ ਤੋਂ ਲਿਆਂਦਾ ਗਿਆ ਸੀ। ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਾਰਨ ਇਹ ਪਿਛਲੇ 10-12 ਸਾਲਾਂ ਤੋਂ ਸੜਕ ਤੇ ਥੜੇ ਉੱਪਰ ਸੌਂਦੀ ਸੀ। ਇੱਥੇ ਮਾਤਾ ਨਾਲ ਦੁਰਾਚਾਰ ਹੁੰਦਾ ਰਿਹਾ। ਨਸ਼ੇੜੀ ਤੇ ਦਰਿੰਦੇ ਇਸ ਮਾਤਾ ਨਾਲ ਹੀ ਆਪਣੀ ਕਾਮ ਵਾਸ਼ਨਾ ਦੀ ਅੱਗ ਬੁਝਾਉਂਦੇ ਰਹੇ। ਇਸ ਮਾਤਾ ਦਾ ਵੀ ਸੁਪਨਿਆਂ ਦੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਮਾਤਾ ਸੰਧਿਆ ਦੇਵੀ, ਇਸ ਮਾਤਾ ਨੂੰ ਰੋਪੜ ਦੇ ਕੋਲੋਂ ਰਾਏਪੁਰ ਮੁੰਨਾ ਪਿੰਡ ਕੋਲੋਂ ਲਿਆਂਦਾ ਗਿਆ ਸੀ। ਇਸ ਮਾਤਾ ਦੀ ਲੱਤ ਤੇ ਫ੍ਰੈਕਚਰ ਹੋ ਗਿਆ, ਜਿਸ ਕਰਕੇ ਹਸਪਤਾਲ ਵਿੱਚ ਇਸ ਦਾ ਇਲਾਜ ਹੋ ਰਿਹਾ ਹੈ। ਸਵੇਰੇ ਸਾਜਰੇ ਮੰਜਾ ਖਿੱਚਣ ਲੱਗੀ ਡਿੱਗ ਪਈ ਤੇ ਲੱਤ ਉੱਪਰ ਫ੍ਰੈਕਚਰ ਹੋ ਗਿਆ। ਇਸ ਮਾਤਾ ਦੇ ਭਤੀਜੇ ਫੁੰਮਣ ਦੀ ਸ਼ਕਲ ਸਰਦਾਰ ਗੁਰਪ੍ਰੀਤ ਸਿੰਘ ਨਾਲ ਮਿਲਦੀ ਹੈ, ਜਿਸ ਕਰਕੇ ਇਹ ਸਰਦਾਰ ਗੁਰਪ੍ਰੀਤ ਸਿੰਘ ਨੂੰ ਵੀ ਫੁੰਮਣ ਕਹਿ ਕੇ ਹੀ ਬੁਲਾਉਂਦੀ ਹੈ। ਇਸ ਦਾ ਮੁੰਡਾ ਬਲਦੇਵ ਸਿੰਘ ਮਾਤਾ ਦੇ ਕੋਲ ਹੈ। ਸਰਦਾਰ ਗੁਰਸੇਵਕ ਸਿੰਘ, ਇਹ ਬਾਪੂ ਸ਼ਿਮਲਾਪੁਰੀ ਲੁਧਿਆਣਾ ਤੋਂ ਹੈ। ਇਸ ਦਾ ਇੱਕ ਪੁੱਤਰ ਹੈ ਜਿਹੜਾ ਆਪਣੇ ਬਾਪ ਨੂੰ ਸੰਭਾਲਦਾ ਨਹੀਂ। ਬਾਪੂ ਬੁਰੀ ਸਥਿਤੀ ਵਿੱਚ ਆਪ ਹੀ ਸੁਪਨਿਆਂ ਦੇ ਘਰ ਆ ਗਿਆ। ਇਸ ਬਾਪੂ ਨੂੰ ਦਿਲ ਦੀ ਸਮੱਸਿਆ ਹੈ, ਸਾਹ ਚੜ੍ਹਦਾ ਹੈ ਤੇ ਲੱਤਾਂ ਵਿੱਚ ਦਰਦ ਰਹਿੰਦਾ ਹੈ। ਬਾਪੂ ਗੁਰਸੇਵਕ ਸਿੰਘ ਨੂੰ ਕਦੇ ਕੋਈ ਮਿਲਣ ਨਹੀਂ ਆਇਆ। ਇਹ ਬਾਪੂ ਵੀ ਸੁਪਨਿਆਂ ਦੇ ਹਸਪਤਾਲ ਵਿੱਚ ਹੈ। ਅੱਜ ਸਾਡਾ ਸਮਾਜ ਕਿੰਨਾ ਨਿਗਾਰ ਵੱਲ ਚਲਾ ਗਿਆ ਹੈ। ਜਵਾਨ ਨੂੰਹਾਂ ਪੁੱਤਰ ਆਪਣੇ ਬੁੱਢੇ ਮਾਂ-ਬਾਪ ਨੂੰ ਘਰ ਵਿੱਚ ਰੱਖਣਾ ਨਹੀਂ ਚਾਹੁੰਦੇ। ਉਹਨਾਂ ਦੀ ਸੇਵਾ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਨੂੰਹ ਪੁੱਤਰ ਸੋਚਦੇ ਹਨ ਕਿ ਘਰ ਵਿੱਚ ਸਿਰਫ ਤੇ ਸਿਰਫ ਸਾਡਾ ਪਰਿਵਾਰ ਹੋਵੇ, ਅਸੀਂ ਦੋ ਤੇ ਬਸ ਸਾਡੇ ਦੋ। ਕੋਈ ਸੱਸ ਸਹੁਰਾ, ਦਿਓਰ, ਜੇਠ ਤੇ ਨਨਾਣ ਦਿਖਾਈ ਨਾ ਦੇਵੇ। ਨੂੰਹ ਪੁੱਤਰ ਇਹ ਸੋਚਦੇ ਹਨ ਕਿ ਜਿਉਂਦੇ ਜੀ ਸਾਰਾ ਕੁਝ ਸਾਡੇ ਨਾਮ ਕਰਵਾ ਦਿਓ ਤੇ ਤੁਸੀਂ ਕਿਸੇ ਆਸ਼ਰਮ ਵਿੱਚ ਜਾ ਕੇ ਰਹੋ। ਜਿਹੜੇ ਮਾਂ-ਬਾਪ ਨੇ ਪਾਲਿਆ, ਪੜ੍ਹਾਇਆ, ਲਿਖਾਇਆ ਤੇ ਪੈਰਾਂ ਤੇ ਖੜ੍ਹਾ ਕੀਤਾ, ਵਿਆਹਿਆ, ਆਪਣੀ ਸਖਤ ਮਿਹਨਤ ਨਾਲ ਤਿਨਕਾ ਤਿਨਕਾ ਜੋੜ ਕੇ ਘਰ ਬਣਾਇਆ, ਉਸੇ ਮਾਂ-ਬਾਪ ਦੀ ਉਹਨਾਂ ਦੇ ਘਰ ਵਿੱਚ ਹੀ ਕਦਰ ਨਹੀਂ। ਉਹਨਾਂ ਨੂੰ ਹੀ ਉਸ ਘਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਬਿਰਧ ਆਸ਼ਰਮ ਭੇਜ ਦਿੱਤਾ ਜਾਂਦਾ ਹੈ। ਬਿਰਧ ਆਸ਼ਰਮਾਂ ਦੀ ਜ਼ਰੂਰਤ ਹੀ ਨਾ ਪਵੇ ਜੇ ਬਜ਼ੁਰਗਾਂ ਨੂੰ ਘਰ ਵਿੱਚ ਉਹਨਾਂ ਦੇ ਨੂੰਹ ਪੁੱਤਰ ਤੇ ਪੋਤੇ ਪੋਤੀਆਂ ਪੁੱਛਦੇ ਹੋਣ, ਉਹਨਾਂ ਦੀ ਸਾਰ ਲੈਂਦੇ ਹੋਣ। ਮਾਂ-ਬਾਪ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਬਾਪੂ ਗੁਰਸੇਵਕ ਸਿੰਘ ਦੇ ਮੁੰਡੇ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਨ ਕਿ ਉਹ ਆਪਣੇ ਬਾਪ ਨੂੰ ਆ ਕੇ ਇੱਕ ਵਾਰੀ ਤਾਂ ਮਿਲ ਜਾਵੇ। ਮਾਂ-ਬਾਪ ਮਾਂ-ਬਾਪ ਹੀ ਹੁੰਦੇ ਹਨ, ਉਹਨਾਂ ਦੀ ਜਗ੍ਹਾ ਕੋਈ ਦੂਜਾ ਨਹੀਂ ਲੈ ਸਕਦਾ। ਬਜ਼ੁਰਗ ਤਾਂ ਕੰਧੜੀ ਉੱਤੇ ਰੁੱਖੜੇ ਵਾਂਗ ਹੁੰਦੇ ਹਨ, ਪਤਾ ਨਹੀਂ ਕਦੋਂ ਇਸ ਸੰਸਾਰ ਤੋਂ ਤੁਰ ਜਾਣ।
ਮਣੀ। ਨੌਜਵਾਨ ਮੁੰਡਾ ਮਨੀ ਦਿਮਾਗੀ ਤੌਰ ਤੇ ਪਰੇਸ਼ਾਨ ਸੀ। ਇਸ ਨੂੰ ਦਿਮਾਗ ਦੇ ਦੌਰੇ ਪੈਂਦੇ ਸਨ। ਇਸ ਨੇ ਆਪਣੇ ਘਰ ਵਿੱਚ 15 ਸਾਲ ਪਹਿਲਾਂ ਗਲੇ ਵਿੱਚ ਰੱਸੀ ਪਾ ਕੇ ਫਾਹਾ ਲੈਣ ਦੀ ਕੋਸ਼ਿਸ਼ ਕੀਤੀ ਸੀ। 1-1.5 ਮਿੰਟ ਬਾਅਦ ਹੀ ਘਰਦਿਆਂ ਨੇ ਜਦ ਇਸ ਨੂੰ ਲਟਕਦੇ ਦੇਖਿਆ ਤਾਂ ਥੱਲੇ ਲਾਇਆ। ਇਸ ਦੀ ਗਰਦਨ ਦੀਆਂ ਨਾੜਾਂ ਕਸੀਆਂ ਗਈਆਂ। ਇਹ ਹੋਰ ਅਪਸੈਟ ਹੋ ਗਿਆ। ਇਹ ਲੋਕਾਂ ਨਾਲ ਕੁੱਟਮਾਰ ਕਰਦਾ ਤੇ ਲੋਕ ਇਸ ਨੂੰ ਬੁਰੀ ਤਰ੍ਹਾਂ ਕੁੱਟਦੇ ਮਾਰਦੇ। ਇਸ ਨੂੰ ਸ਼ਮਸ਼ਾਨ ਘਾਟ ਵਿੱਚ ਬੰਨ੍ਹਿਆ ਹੋਇਆ ਸੀ, ਜਿੱਥੋਂ ਸੰਨ 2017 ਈਸਵੀ ਵਿੱਚ ਇਸ ਨੂੰ ਸੁਪਨਿਆਂ ਦੇ ਘਰ ਲਿਆਂਦਾ ਗਿਆ। ਉਸ ਵੇਲੇ ਇਸ ਦੀ ਹਾਲਤ ਬਹੁਤ ਨਾਜ਼ੁਕ ਸੀ। ਇਸ ਦਾ ਇਲਾਜ ਸ਼ੁਰੂ ਕੀਤਾ ਗਿਆ। ਇਹ ਕਾਫੀ ਹੱਦ ਤੱਕ ਠੀਕ ਹੋ ਚੁੱਕਾ ਹੈ, ਪਰੰਤੂ ਸਾਲ ਡੇਢ ਸਾਲ ਬਾਅਦ ਇਸ ਨੂੰ ਫਿਰ ਦਿਮਾਗੀ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਹਨ। ਇਸ ਦੇ ਦਿਮਾਗ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਸਰਦਾਰ ਜਸਵਿੰਦਰ ਸਿੰਘ, ਇਸ ਨੂੰ 11 ਅਪ੍ਰੈਲ 2024 ਨੂੰ ਲਿਆਂਦਾ ਗਿਆ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਤਰਲੋਚਨ ਸਿੰਘ ਹੈ। ਇਹ ਵੀ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਇਸ ਦਾ ਭਾਰ 2 ਕੁਇੰਟਲ ਹੋਣ ਕਾਰਨ ਇਸ ਦਾ ਅਲਟਰਾਸਾਊਂਡ ਤੇ ਸੀਟੀ ਸਕੈਨ ਨਹੀਂ ਹੋ ਪਾ ਰਿਹਾ, ਕਿਉਂਕਿ ਮਸ਼ੀਨ ਵਿੱਚ ਇਸ ਦਾ ਸਰੀਰ ਨਹੀਂ ਆ ਰਿਹਾ, ਪਰੰਤੂ ਇਹ ਪਹਿਲਾਂ ਨਾਲੋਂ ਠੀਕ ਹੈ। ਸਰਦਾਰ ਇੰਦਰਜੀਤ ਸਿੰਘ, ਇਸ ਨੂੰ ਵੀ ਜਦੋਂ ਲਿਆਂਦਾ ਗਿਆ ਸੀ ਤਾਂ ਇਹ ਬਹੁਤ ਅਪਸੈਟ ਸੀ। ਜਦੋਂ ਦਾ ਇਲਾਜ ਸ਼ੁਰੂ ਕੀਤਾ ਹੈ, ਕਾਫੀ ਸੁਧਾਰ ਹੈ। ਕਿਸ਼ੋਰ, ਇਸ ਨੂੰ 26 ਦਸੰਬਰ 2023 ਨੂੰ ਇੱਥੇ ਲਿਆਂਦਾ ਗਿਆ। ਸ਼ੂਗਰ ਕਾਰਨ ਇਸ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਗੁਰਦੇ ਵੀ ਖਰਾਬ ਨੇ। 4 ਮਹੀਨਿਆਂ ਤੋਂ ਲਗਾਤਾਰ ਡਾਇਲਸਿਸ ਹੋ ਰਿਹਾ ਹੈ। ਜੇ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਗੁਰਦਾ ਦਾਨ ਕਰ ਦੇਵੇ ਤਾਂ ਇਸ ਦੀ ਜ਼ਿੰਦਗੀ ਬਚ ਸਕਦੀ ਹੈ। ਇਸ ਦੇ 4 ਬੱਚੇ ਹਨ। ਸਰਦਾਰ ਗੁਰਵਿੰਦਰ ਸਿੰਘ, ਇਸ ਨੂੰ ਸੁਪਨਿਆਂ ਦੇ ਹਸਪਤਾਲ ਵਿੱਚ ਮੁੱਲਾਪੁਰ ਤੋਂ ਲਿਆਂਦਾ ਗਿਆ ਸੀ। ਇਸ ਦੇ ਪਿਤਾ ਦਾ ਨਹਿਰ ਦੇ ਪੁਲ ਕੋਲ ਢਾਬਾ ਹੈ। ਇਹ ਵੀ ਆਪਣੇ ਪਿਤਾ ਨਾਲ ਕੰਮ ਕਰਵਾਉਂਦਾ ਸੀ। ਸ਼ਰਾਬ ਪੀ ਕੇ ਕਿਧਰੇ ਡਿੱਗਣ ਨਾਲ ਸਿਰ ਵਿੱਚ ਜ਼ਖਮ ਹੋ ਗਿਆ। ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ। ਬਾਹਰ ਹੀ ਘੁੰਮਦਾ ਰਹਿੰਦਾ। ਸਿਰ ਵਿੱਚ ਜ਼ਖਮ ਹੋਣ ਕਾਰਨ ਕੀੜੇ ਪੈ ਗਏ। ਇਸ ਨੂੰ ਬਹੁਤ ਹੀ ਬੁਰੀ ਹਾਲਤ ਵਿੱਚ ਇੱਥੇ ਲਿਆਂਦਾ ਗਿਆ। ਬਾਪੂ ਬਲਵਿੰਦਰ ਸਿੰਘ, ਇਹ ਬਾਪੂ ਰੁਦਰਪੁਰ ਤੋਂ ਹੈ। ਇਸ ਬਾਪੂ ਨੂੰ 30 ਮਾਰਚ 2024 ਨੂੰ ਇੱਥੇ ਲਿਆਂਦਾ ਗਿਆ। ਇਸ ਨੂੰ ਇਨਫੈਕਸ਼ਨ ਹੈ। ਲੱਤਾਂ ਸੁੱਜੀਆਂ ਹੋਈਆਂ ਹਨ, ਖੂਨ ਦੀ ਘਾਟ ਹੈ। ਇਹ ਵੀ ਹਸਪਤਾਲ ਵਿੱਚ ਦਾਖਲ ਹੈ। ਇਸ ਨੇ 30-35 ਸਾਲ ਘਰੋਂ ਬਾਹਰ ਰਹਿ ਕੇ ਦਰਜੀ ਦਾ ਕੰਮ ਕੀਤਾ। ਜਦੋਂ ਲੰਮੇ ਸਮੇਂ ਬਾਅਦ ਆਪਣੇ ਘਰ ਵਾਪਸ ਗਿਆ ਤਾਂ ਆਪਣਿਆਂ ਨੇ ਹੀ ਘਰ ਵਿੱਚ ਰੱਖਣ ਤੋਂ ਜਵਾਬ ਦੇ ਦਿੱਤਾ। ਇਸ ਕਲਯੁੱਗ ਵਿੱਚ ਕਾਹਦੇ ਰਿਸ਼ਤੇ ਰਹਿ ਗਏ? ਲੋਕਾਂ ਦਾ ਖੂਨ ਲਾਲ ਤੋਂ ਚਿੱਟਾ ਹੋ ਚੁੱਕਾ ਹੈ। ਪ੍ਰਗਿਆ। ਪ੍ਰਗਿਆ ਉੜੀਸਾ ਦੇ ਗੰਜਮ ਦੀ ਰਹਿਣ ਵਾਲੀ ਹੈ। ਇਹ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਇਸ ਨੂੰ ਰਾਤ ਵੇਲੇ ਦੁੱਗਰੀ ਰੋਡ ਜਵੱਦੀ ਵਾਲੇ ਪੁਲ ਲੁਧਿਆਣਾ ਤੋਂ ਲਿਆਂਦਾ ਗਿਆ ਸੀ। ਇਸ ਦੇ ਪਰਿਵਾਰ ਬਾਰੇ ਕੁਝ ਵੀ ਜਾਣਕਾਰੀ ਪ੍ਰਾਪਤ ਨਹੀਂ ਹੋ ਸਕੀ। ਇਹ ਇੱਕੋ ਗੱਲ ਕਹਿੰਦੀ ਹੈ ਕਿ ਮੈਨੂੰ ਪਤਾ ਨਹੀਂ ਮੇਰੀ ਮੰਮੀ ਕਿੱਥੇ ਚਲੀ ਗਈ ਹੈ, ਮੈਂ ਬੰਬਈ ਜਾਣਾ ਚਾਹੁੰਦੀ ਹਾਂ, ਮੈਨੂੰ ਬੰਬਈ ਦਾ ਟਿਕਟ ਲੈ ਦਿਓ। ਇਸ ਦਾ ਵੀ ਇਲਾਜ ਚੱਲ ਰਿਹਾ ਹੈ। ਮਾਤਾ ਜੁਗਨੀ। ਮਾਤਾ ਜੁਗਨੀ ਰਾਜਸਥਾਨੀ ਵਣਜਾਰਿਆਂ ਦੀ ਧੀ ਹੈ। ਇਸ ਨੂੰ ਟੀਬੀ ਦੀ ਬਿਮਾਰੀ ਹੈ। ਇਸ ਦੀ ਛਾਤੀ ਬਹੁਤ ਖਰਾਬ ਹੋ ਚੁੱਕੀ ਹੈ। ਇਹ ਬੁਰੀ ਹਾਲਤ ਵਿੱਚ ਘਰ ਵਿੱਚ ਪਈ ਸੀ। ਇਸ ਨੂੰ ਜਗਰਾਉਂ ਤੋਂ ਲਿਆਂਦਾ ਗਿਆ ਸੀ। ਕਰਮਜੀਤ ਸਿੰਘ, ਇਹ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ। ਇਸ ਦੇ ਘਰ ਦੇ ਇਸ ਨੂੰ ਸੁਪਨਿਆਂ ਦੇ ਘਰ ਕੈਂਪ ਵਿੱਚ ਲੈ ਕੇ ਆਏ ਸੀ। ਉਦੋਂ ਇਹ ਬੇਹੋਸ਼ ਸੀ। ਹੁਣ ਇਹ ਜ਼ੇਰੇ ਇਲਾਜ ਹੈ ਤੇ ਪਹਿਲਾਂ ਨਾਲੋਂ ਠੀਕ ਹੈ। ਬਾਪੂ ਵਰਿਆਮ ਸਿੰਘ, ਇਸ ਬਾਪੂ ਦੀ ਉਮਰ 82-83 ਸਾਲ ਦੀ ਹੈ। ਇਸ ਦੇ ਤਿੰਨ ਮੁੰਡੇ ਹਨ ਜੋ ਇਸ ਦੀ ਬਾਤ ਨਹੀਂ ਪੁੱਛਦੇ। ਮੁੰਡਿਆਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਛੋਟੇ ਸੀ ਉਦੋਂ ਤੋਂ ਹੀ ਬਾਪੂ ਸਾਡੀ ਮਾਂ ਤੇ ਸਾਡੇ ਨਾਲੋਂ ਅਲੱਗ ਰਹਿੰਦਾ ਹੈ। ਅਸੀਂ ਤਾਂ ਕਦੇ ਮਾਸੀ ਕੋਲ ਤੇ ਕਦੇ ਨਾਨਕੇ ਆਪਣੇ ਨਾਨਾ ਨਾਨੀ ਕੋਲ ਰਹਿ ਕੇ ਹੀ ਪਲੇ ਹਾਂ। ਸਾਡੇ ਬਾਪੂ ਨੇ ਸਾਡੇ ਪ੍ਰਤੀ ਕਦੇ ਆਪਣਾ ਫਰਜ਼ ਨਹੀਂ ਨਿਭਾਇਆ। ਸਾਡਾ ਕਾਹਦਾ ਬਾਪੂ? ਇਸ ਨੇ ਤਾਂ ਸਾਡੀ ਮਾਂ ਤੇ ਸਾਨੂੰ ਘਰੋਂ ਕੱਢ ਦਿੱਤਾ ਸੀ। ਇਸ ਬਾਪੂ ਨੂੰ 15 ਅਪ੍ਰੈਲ 2024 ਨੂੰ ਇੱਥੇ ਲਿਆਂਦਾ ਗਿਆ ਸੀ। 7 ਜੁਲਾਈ 2024 ਨੂੰ ਬਾਪੂ ਇਸ ਦੁਨੀਆ ਨੂੰ ਸਦਾ ਲਈ ਛੱਡ ਗਿਆ। ਮਨਪ੍ਰੀਤ ਕੌਰ, ਇਹ ਭੈਣ ਪੰਡੋਰੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੈ। ਇਸ ਦੀ ਮਾਤਾ ਦਾ ਨਾਮ ਚਰਨ ਕੌਰ ਹੈ। ਇਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਇਹ ਖਾਂਦੀ ਗਈ ਤੇ ਮੋਟੀ ਹੁੰਦੀ ਗਈ, ਕੱਪੜੇ ਕਦੇ ਬਦਲੇ ਨਹੀਂ, ਉਹ ਟਾਈਟ ਤੰਗ ਹੁੰਦੇ ਗਏ। ਇਸ ਦੀ ਸਲਵਾਰ ਦਾ ਨਾਲਾ ਅੱਧਾ ਅੱਧਾ ਇੰਚ ਇਸ ਦੇ ਅੰਦਰ ਧਸ ਗਿਆ। ਇਸ ਦਾ ਬਹੁਤ ਬੁਰਾ ਹਾਲ ਸੀ। ਇਸ ਬਾਰੇ ਵਿਸਥਾਰ ਸਹਿਤ ਜਾਣਕਾਰੀ ਅੱਗੇ ਦਿੱਤੀ ਗਈ ਹੈ। ਹੁਣ ਇਹ ਜ਼ੇਰ ਇਲਾਜ ਹੈ ਤੇ ਪਹਿਲਾਂ ਨਾਲੋਂ ਬਹੁਤ ਠੀਕ ਹੈ। ਇਸ ਨੂੰ 6 ਅਪ੍ਰੈਲ 2024 ਨੂੰ ਇੱਥੇ ਲਿਆਂਦਾ ਗਿਆ ਸੀ। ਹੁਣ ਇਹ ਠੀਕ ਹੋ ਕੇ ਆਪਣੇ ਘਰ ਚਲੀ ਗਈ ਹੈ। ਵਾਸਤਵ ਵਿੱਚ ਇਸ ਵਕਤ ਸੁਪਨਿਆਂ ਦੇ ਹਸਪਤਾਲ ਵਿੱਚ ਕੁੱਲ 20 ਮਰੀਜ਼ ਦਾਖਲ ਹਨ, ਜਿਨ੍ਹਾਂ ਵਿੱਚੋਂ 3 ICU ਵਿੱਚ ਹਨ। ਕੈਂਪ ਤੇ ਦਵਾਈਆਂ ਦਾ ਲੰਗਰ। ਹਸਨਪੁਰ ਸੁਪਨਿਆਂ ਦੇ ਘਰ ਮਹੀਨੇ ਵਿੱਚ 2 ਵਾਰੀ 15 ਦਿਨਾਂ ਬਾਅਦ ਮੰਗਲਵਾਰ ਵਾਲੇ ਦਿਨ ਕੈਂਪ ਲਾਇਆ ਜਾਂਦਾ ਹੈ। ਇਸ ਕੈਂਪ ਵਿੱਚ ਦਵਾਈਆਂ ਦਾ ਲੰਗਰ ਲਾਇਆ ਜਾਂਦਾ ਹੈ। ਇਹ ਦਵਾਈਆਂ ਮਰੀਜ਼ਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਮੁਫਤ ਦਿੱਤੀਆਂ ਜਾਂਦੀਆਂ ਹਨ। ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਕੈਂਪ ਵਿੱਚ 2-2.5 ਹਜ਼ਾਰ ਬੰਦਾ ਦਵਾਈ ਲੈਣ ਆਉਂਦਾ ਹੈ। ਬਹੁਤ ਸਾਰੇ ਦਾਨੀ ਸੱਜਣ ਹਨ ਜੋ ਦੇਸ਼ ਵਿਦੇਸ਼ ਵਿੱਚੋਂ ਇਹ ਦਵਾਈਆਂ ਸੁਪਨਿਆਂ ਦੇ ਘਰ ਦਾਨ ਦੇ ਰੂਪ ਵਿੱਚ ਭੇਜਦੇ ਹਨ। ਇਹਨਾਂ ਦਵਾਈਆਂ ਨਾਲ ਹਜ਼ਾਰਾਂ ਮਰੀਜ਼ ਠੀਕ ਹੋ ਚੁੱਕੇ ਹਨ। ਇਸ ਕੈਂਪ ਵਿੱਚ ਦਿਮਾਗੀ ਤੌਰ ਤੇ ਪਰੇਸ਼ਾਨ ਰੋਗੀਆਂ ਨੂੰ ਉਹਨਾਂ ਦੇ ਘਰ ਵਾਲੇ ਸੰਗਲ ਨਾਲ ਬੰਨ੍ਹ ਕੇ ਵੀ ਲਿਆਉਂਦੇ ਹਨ। ਉਹਨਾਂ ਨੂੰ ਸੁਪਨਿਆਂ ਦੇ ਹਸਪਤਾਲ ਵਿੱਚ ਭਰਤੀ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਸੰਨ 2023 ਜਨਵਰੀ ਮਹੀਨੇ ਤੋਂ ਲੈ ਕੇ ਦਸੰਬਰ ਤੱਕ 44,438 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਤੇ ਦਵਾਈਆਂ ਦਾ ਲੰਗਰ ਲਾਇਆ ਗਿਆ। ਇਹ ਦਵਾਈਆਂ ਦਾ ਲੰਗਰ ਪ੍ਰਸ਼ਾਦ ਦੇ ਰੂਪ ਵਿੱਚ ਸੰਨ 2017 ਤੋਂ ਚੱਲ ਰਿਹਾ। 7 ਮਈ 2024 ਨੂੰ ਜਿਹੜਾ ਮੈਡੀਕਲ ਕੈਂਪ ਲਾਇਆ ਗਿਆ ਸੀ, ਇਸ ਕੈਂਪ ਵਿੱਚ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ 2518 ਮਰੀਜ਼ ਆਏ। ਇਹਨਾਂ ਵਿੱਚੋਂ 254 ਵੱਡੇ ਨਵੇਂ ਮਰੀਜ਼ ਆਏ, 212 ਬੱਚੇ ਸਨ, ਜਿਨ੍ਹਾਂ ਵਿੱਚੋਂ 28 ਨਵੇਂ ਬੱਚੇ ਸਨ। ਕਿਸੇ ਨੂੰ ਸੁਣਦਾ ਨਹੀਂ ਸੀ, ਕੋਈ ਬੋਲਦਾ ਨਹੀਂ ਸੀ, ਕੋਈ ਤੁਰਦਾ ਨਹੀਂ ਸੀ, ਕਿਸੇ ਦੀਆਂ ਮੂੰਹ ਵਿੱਚੋਂ ਲਾਰਾਂ ਡਿੱਗ ਰਹੀਆਂ ਸਨ, ਕਿਸੇ ਦੀ ਗਰਦਨ ਥੱਲੇ ਲਮਕ ਰਹੀ ਸੀ ਆਦਿ। 2518 ਮਰੀਜ਼ਾਂ ਵਿੱਚੋਂ 1067 ਮਰੀਜ਼ਾਂ ਨੂੰ ਪਹਿਲਾਂ ਵਾਲੀ ਦਵਾਈ ਦਿੱਤੀ ਗਈ ਤੇ 1451 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਜਨਵਰੀ 2024 ਤੋਂ ਲੈ ਕੇ ਮਈ 2024 ਦੇ ਸ਼ੁਰੂ ਤੱਕ ਇੱਥੇ 10 ਮੈਡੀਕਲ ਕੈਂਪ ਲੱਗ ਚੁੱਕੇ ਸਨ। ਇੱਥੇ ਹੀ ਬਸ ਨਹੀਂ, ਦਵਾਈਆਂ ਦੇ ਲੰਗਰ ਦੇ ਨਾਲ ਮਰੀਜ਼ਾਂ ਤੇ ਉਹਨਾਂ ਦੇ ਨਾਲ ਆਉਣ ਵਾਲਿਆਂ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਇਹ ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਸਦਕਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਹੈ। ਸ਼ੋਕ ਦੇ ਦਰਿਆ ਵਾਂਗ ਜ਼ਿੰਦਗੀ ਦਾ ਵਹਿਣ ਨਿਰੰਤਰ ਹੈ, ਜੋ ਸਾਰੀਆਂ ਰੁਕਾਵਟਾਂ ਪਾਰ ਕਰਕੇ ਅੰਤ ਵਿਸ਼ਾਲ ਸਾਗਰ ਵਿੱਚ ਲੀਨ ਹੋ ਜਾਂਦਾ ਹੈ। ਬਾਕੀ ਅਗਲੇ ਅਧਿਆਇ ਵਿੱਚ। ਧੰਨਵਾਦ।